ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਟੌਪ ਦੇ ਮੇਮਣੇ ਬਾਈ, ਕੰਨ ਕੁੰਨ ਦੇਖ ਸਕਦੇ ਹੋ ਤੁਸੀਂ, ਲੰਮੇ ਕੰਨਾਂ ਵਾਲੇ, ਠੀਕ ਆ। ਦੋ ਪੱਠਾਂ ਤੇ ਦੋ ਬੱਕਰੇ, ਪੂਰੇ ਟੌਪ ਕੁਆਲਿਟੀ ਦੇ ਆ, ਠੀਕ ਆ ਨਾ ਜੀ, ਦੇਖ ਸਕਦੇ ਹੋ ਮੂੰਹ ਮਾਂ, ਅੱਖਾਂ ਉੱਖਾਂ ਚਿੱਟੀਆਂ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ, ਬਾਈ ਨਾਲ ਕੰਟੈਕਟ ਕਰਿਓ, ਠੀਕ ਹੈ ਜੀ। ਵਿਧਾਤਾ ਰੋਡ ਤੇ ਘਰ ਆ ਬਾਈ ਦਾ, ਬਾਈ ਨਾਲ ਕੰਟੈਕਟ ਕਰ ਸਕਦੇ ਭਰਾ, ਠੀਕ ਹੈ ਜੀ। ਭਦੌੜ ਦੇ ਤੇ ਵਿਧਾਤੇ ਦੇ ਵਿਚਾਲੇ ਜੇ ਬਾਈ ਦੱਸਿਆ ਜੀ ਨੇ, ਠੀਕ ਹੈ ਜੀ। ਜ਼ਿਲ੍ਹਾ ਬਰਨਾਲਾ ਬਾਈ ਦਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਮੇਮਣੇ ਸੋਹਣੇ ਆ, ਲੰਮੇ ਕੰਨਾਂ ਵਾਲੇ ਦੇਖ ਸਕਦੇ ਹੋ, ਦੋ ਪੱਠਾਂ ਤੇ ਦੋ ਬੱਕਰੇ, ਠੀਕ ਹੈ ਜੀ। ਰਾਏ ਡੇਅਰੀ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ ਗੁਰਜੀਤ ਰਾਏ, ਉਹਨੂੰ ਵੀ ਫੋਲੋਵਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। WhatsApp ਰਾਹੀਂ ਸਾਨੂੰ ਵੀਡੀਓ ਭੇਜ ਕੇ ਬਾਈ ਜੀ ਐਡ ਲਵਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਰਾਏ ਡੇਅਰੀ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ ਜੀ। ਬਾਕੀ ਵੀਰੇ ਆਪਣਾ ਮੱਝਾਂ ਗਾਵਾਂ ਵਾਲਾ ਚੈਨਲ ਆ, ਹੈਗਾ ਵੀਹ ਕੁ ਹਜ਼ਾਰ ਸਬਸਕ੍ਰਾਈਬਰ ਉਹਦਾ, ਜੀਤਾ ਫਾਰਮ ਟੀਵੀ YouTube ਤੇ ਚੈਨਲ ਆ ਵੀਰੇ ਆਪਣਾ, ਉਹ ਵੀ ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਕਰਿਆ ਕਰੋ। ਬਾਕੀ ਐਡ ਨੰਬਰ ਪਿੱਛੇ ਚੱਲਦਾ।